ਹਾਂਜੀ, ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਜੀ ਵੇਸਟਿੰਗ AC ਦੇ ਵੇਸਟਿੰਗ ਪਾਇਪ ਦੀ, ਵੀ 7 ਤੋਂ ਕਿੰਨੇ ਇੰਚ ਤੇ ਪੈਂਦੀ ਆ ਤੇ ਜਿਹੜੀ 2 ਇੰਚੀ ਪਾਇਪ ਹੁੰਦੀ ਆ ਇਹ ਤੋਂ ਕਿੰਨੀ ਦੂਰੀ ਤੇ ਪੈਂਦੀ ਹੈ ਜੀ। ਇਹ ਜਿਹੜੀ ਇਹਦੀ 7 ਤੋਂ ਆਪਾਂ ਮਿਣਤੀ ਕਰਦੇ ਆ ਜੀ, ਉਹ ਆ ਜਾਂਦੀ ਹੈ ਜੀ 30 ਇੰਚ। ਇੱਥੋਂ ਤੱਕ ਇਹ 30 ਇੰਚ ਆ ਜਾਂਦੀ ਹੈ ਜੀ, ਠੀਕ ਹੈ। ਇਹ 30 ਇੰਚ ਇਹ ਤਾਂ ਰੱਖਦੇ ਹਾਂ ਜੀ ਆਪਾਂ, ਇਹਦੇ ਐਲਬੋ ਦੇ ਹੇਠਾਂ ਤੱਕ ਇਹ 30 ਇੰਚ ਆ ਜਾਂਦੀ ਆ। ਇਹ ਜਿਹੜਾ 1 ਇੰਚ ਦੀ 1 ਫੁੱਟ ਦੀ ਹੋ ਜਾਂਦੀ ਹੈ ਜੀ ਆਪਣੀ, ਇਹ ਜਿਹੜੀ ਡਾਊਨ ਸੀਲਿੰਗ ਹੈ 1 ਫੁੱਟ ਦੀ ਉਹ ਹੋ ਜਾਂਦੀ ਹੈ ਜੀ, ਠੀਕ ਹੈ। ਤੇ 1 ਫੁੱਟ ਦਾ ਆਪਣਾ ਹੋ ਜਾਂਦਾ ਗਾ AC, ਇਹ 24 ਇੰਚ ਹੋ ਗਿਆ ਜੀ। ਤੇ ਬਾਕੀ ਰਹਿ ਗਿਆ 6 ਇੰਚ। 6 ਇੰਚ ਦਾ ਜਿਹੜੀ ਡਾਊਨ ਸੀਲਿੰਗ ਹੁੰਦੀ ਆ ਤੇ AC ਦੇ ਵਿਚਾਲੇ ਜਗ੍ਹਾ ਬਚਦੀ ਆ, ਉਹ 6 ਇੰਚ ਦੀ ਬਚ ਜਾਂਦੀ ਹੈ ਜੀ। ਤੇ ਬਾਕੀ ਜਿਹੜੀ ਇਹ ਇੱਧਰੋਂ ਆਪਾਂ 2 ਇੰਚੀ ਪਾਇਪ ਤੋਂ ਛੱਡਣੀ ਆ, ਇਹ ਛੱਡੀ ਦੀ ਹੈ ਜੀ 15 ਇੰਚ ਤੋਂ ਜ਼ਿਆਦਾ ਜ਼ਿਆਦਾ ਹੈ ਇੱਧਰ, ਘੱਟੋ ਘੱਟ ਇਹ ਜਿਹੜੀ ਜਗ੍ਹਾ ਛੱਡਣੀ ਆ ਇਹ 15 ਇੰਚ ਤੋਂ ਵੱਧ ਵੱਧ ਛੱਡਣੀ ਆ, ਠੀਕ ਹੈ ਜੀ। ਇਹ ਜਿਹੜੀ ਇਹ 15 ਇੰਚ ਦੀ ਜਿਹਤੇ ਆਪਣਾ AC ਟੰਗਿਆ ਜਾਂਦਾ ਉਹ ਪਲੇਟ ਹੁੰਦੀ ਹੈ ਜੀ, 15 ਇੰਚ ਦੀ ਇੱਥੇ ਪਲੇਟ ਲੱਗਦੀ ਆ। ਉਹ 15 ਇੰਚ ਤੋਂ ਮਤਲਬ 14 ਇੰਚ ਦੀ ਲਾ ਲਓ, ਉਹ ਪਲੇਟ ਹੁੰਦੀ ਹੈਗੀ ਤੇ ਉਹ 'ਤੇ AC ਟੰਗਿਆ ਜਾਂਦਾ ਹੈਗਾ। ਜੇਕਰ ਆਪਾਂ ਜਿਹੜੀ ਆਹ ਵੇਸਟਿੰਗ ਪਾਇਪ ਹੈਗੀ ਇਹ 2 ਇੰਚੀ ਪਾਇਪ ਦੇ ਕੋਲੇ ਇੱਥੇ ਪਾਉਣੇ ਆ, ਤਾਂ ਉਹ ਪਲੇਟ ਜਿਹੜੀ ਲੱਗਦੀ ਹੈਗੀ ਤਾਂ ਉਹਨੂੰ ਡਿੱਕਾ ਲੱਗਦਾ ਹੈਗਾ, ਇਹ ਗਲਤ ਮੰਨੀ ਜਾਂਦੀ ਆਪਣੀ ਪਾਇਪ, ਇਹ ਜਿਹੜੀ ਵੇਸਟਿੰਗ ਪਾਇਪ ਕੱਢਦੇ ਹਾਂ ਆਪਾਂ। ਇਸ ਕਰਕੇ ਜਿਹੜੀ ਇਹਦੀ ਦੂਰੀ ਹੈ ਉਹ ਘੱਟੋ ਘੱਟ ਵੀ 15 ਇੰਚ ਤੋਂ ਇੱਧਰ ਇੱਧਰ ਹੋਣੀ ਚਾਹੀਦੀ ਆ। ਉੱਪਰੋਂ ਇਹ 30 ਇੰਚ 'ਤੇ ਹੋਣਾ ਚਾਹੀਦਾ, ਇਹ 30 ਇੰਚ ਤੋਂ ਪੁਆਇੰਟ ਵਿੱਚ ਵਿੱਚ ਹੋਣਾ ਚਾਹੀਦਾ, ਮਤਲਬ ਕਹਿਣ ਦਾ, ਠੀਕ ਹੈ ਜੀ। 7 ਤੋਂ ਜੇ ਆਪਾਂ ਮਿਣਤੀ ਕਰਦੇ ਹਾਂ ਇਹਦੀ ਤਾਂ ਇਹ 30 ਇੰਚ 'ਤੇ ਪੁਆਇੰਟ ਹੋਣਾ ਚਾਹੀਦਾ ਆਪਣਾ, ਤੇ 29 ਤੇ 28 'ਤੇ ਮਤਲਬ ਆ ਉੱਪਰਲਾ ਪੁਆਇੰਟ ਹੋਣਾ ਚਾਹੀਦਾ। ਇੱਥੋਂ ਤੱਕ ਜਿਹੜਾ ਐਲਬੋ ਦਾ ਹੇਠਲਾ ਹਿੱਸਾ ਉਹ 30 ਇੰਚ 'ਤੇ ਹੋਣਾ ਚਾਹੀਦਾ ਆਪਣਾ ਜੀ।
ਤੇ ਇਹ ਤੋਂ 15 ਇੰਚ ਤੋਂ ਇੱਧਰ ਇੱਧਰ ਆਪਣੀ ਵੇਸਟਿੰਗ ਪਾਇਪ ਹੋਣੀ ਚਾਹੀਦੀ ਹੈ ਜੀ। ਫਿਰ ਆਪਣਾ ਜਿਹੜਾ AC ਦਾ ਵੇਸਟਿੰਗ ਪਾਇਪ ਪੁਆਇੰਟ ਆਪਾਂ ਛੱਡਦੇ ਹਾਂ, ਉਹ ਆਪਣਾ ਬਿਲਕੁਲ ਸਹੀ ਆਊਗਾ ਜੀ। ਧੰਨਵਾਦ ਜੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਅੱਗੇ ਤੋਂ ਆਵਾਂਗੇ। ਓਕੇ ਜੀ।